30 ਤਰੀਕ ਦੀ ਗੱਲ ਹੈ ਕਿ ਛਟ ਪੂਜਾ ਤੋਂ ਇੱਕ ਦਿਨ ਬਾਅਦ ਦੀ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਬਾਡੀ ਅਣਪਛਾਤੀ ਬਾਡੀ ਪਈ ਸੀ ਉੱਥੇ ਖੇਤਾਂ ਦੇ ਵਿੱਚ ਇੱਕ ਪੇੜਾਂ ਦੇ ਵਿੱਚ ਹੀ ਲਕੋ ਕੇ ਸਿੱਟੀ ਹੋਈ ਸੀ ਇਹਨੂੰ ਉੱਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਤੇ ਉਹਨੂੰ ਕੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਦੇ ਇਹਦੇ ਵਿੱਚ ਇਕੱਠੇ ਜੇ ਕਰਕੇ ਸਿੱਟੀ ਹੋਈ ਸੀਗੀ ਪਹਿਲਾ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਇਡੈਂਟੀਫਾਈ ਕਰਨਾ ਕਿ ਕੀ ਦੀ ਬਾਡੀ ਹੈਗੀ ਹੈ ਉਹ ਬੜੀ ਮਿਹਨਤ ਕਰਕੇ ਸਾਡੇ ਐਸ ਐਚ ਓਸ ਤੇ ਅੰਡਰ ਰੀਵੀਅਲ ਗਾਈਡੈਂਸ ਆਫ ਏ ਡੀ ਸੀ ਪੀ 1 ਸਮੀਰ ਵਰਮਾ ਇਹਨਾਂ ਨੇ ਉਹਨੂੰ ਆਇਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਇਡੈਂਟੀਫਾਈ ਕਰਕੇ ਉਹਦਾ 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 ਨਿਕਲਿਆ ਗਿਆ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ ਫਿਰ ਅੱਗੇ ਦਰਤੀਸ਼ ਚਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਝ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜਾ ਹੋਰ ਨਾਲ ਇਹਦੀ ਲੜਾਈ ਚੱਲ ਰਹੀ ਸੀ ਫਿਰ ਉਥੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰੰਜਨ ਯਾਦਵ ਸੀ ਜਿਹੜਾ ਉਹਨੂੰ ਸ਼ੱਕ ਸੀ ਕਿ ਉਹਦੀ بیوی ਨਾਲ ਇਹਦਾ ਫੇਰ ਚੱਲਦਾ ਸੋ ਉਸ ਦੇ ਬੇਸ ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾ ਉਹ ਦਿਨ ਸ਼ਰਾਬ ਸਿਰ ਪਲਾ ਕੇ ਛੱਡ ਪੂਰੇ ਵਾਲੇ ਦਿਨ ਦੀ ਗਾਦੀ ਗੱਲ ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ ਇੱਕ ਲੜਕਾ ਹੋਰ ਸੀਗਾ ਜੋ ਨਾਬਾਲਗ ਹੈ ਉਹਦਾ ਨਾਮ ਅਜੇ ਨਹੀਂ ਅਸੀਂ ਐਕਸਪਲੋਸ ਕਰ ਸਕਦੇ ਕਾਪਟਨ ਨੇ ਨਾਮ ਤੁਹਾਨੂੰ ਦੱਸਾਂਗੇ ਸੋ ਉਹਦੇ ਨਾਲ ਬੁਲਾ ਕੇ ਉਹਨੂੰ ਚਾਰ ਚਾਰੂ ਗੁਰੂ ਬੁਲਾ ਕੇ ਫਿਰ ਉਹਦੇ ਉੱਥੇ ਹੀ ਚਾਕੂ ਚੁੱਕ ਮਾਰ ਕੇ ਤੇ ਉਹਦੀ ਫਿਰ ਬੋਡੀ ਇਹਨਾਂ ਨੇ ਤੇ ਕਾਸਾਬਾਦ ਰੋਡ ਤੇ ਘੱਟੇ ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਨੀ ਜਿਹੜੇ ਹੈਗੇ ਆ ਇਹ ਫੜੇ ਲਏਗੇ ਇਹਨੇ ਇਹਦੇ ਸੱਗੇ ਨੇ ਨਿਰੰજન ຍadav ਪੁੱਤਰ જયਚੰਦ ਸੰਜੇ ਕੁਮਾਰ ਪੁੱਤਰ ਅਰਥਾਲੀ જય જય ਰਾਮ ਪੁੱਤਰ ਵਿਨੇਸ਼ਾ ਇੱਕ ਮਿਸ਼ਨ ਬੁਮਾਰੇ ਕਾਲਪਨਿਕ ਨਾਮ ਹੈ ਇਹ ਹੈ ਜਿਹੜਾ ਇਹ ਨਾਬਾਲਗ ਹੈ ਕੋਈ ਸੀ ਫੜ ਲਿਆ ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ ਕੇਬਲ ਤਾਰ ਪਲਾਸਟਿਕ ਦਾ ਟੁੱਟਾ ਟੰਬ ਤੇ ਚਪਨਾ ਉਹਦੀਆਂ ਸਰੀ ਯਾਰ ਉਹ ਕਿਉਂਕਿ ਸਾਰੀ ਪਿਛਲਾ ਬੈਕਗਰਾਉਂਡ ਕੀ ਹੈ ਸਰ इनका ਉਹ ਸਾਰਾ ਹਜੇ ਕਰ ਰਹੇ ਆ ਜੀ ਆਪਣੀ ਤੇ 3 ਦਾ ਰੇਅਰ ਬੋਲਾ ਸੀਗਾ ਕੀ ਕੰਮ ਕਰਦਾ ਸੀ ਇਹ ਇੱਥੇ ਫੈਕਟਰੀ ਦੀ ਕੰਮ ਕਰਦਾ ਸੀ ਫੈਕਟਰੀ ਨੂੰ ਫੈਕਟਰੀ 'ਚ ਕੰਮ ਕਰਦਾ ਸੀ ਐਪਿਸੋਪੜੇ ਦਾ ਪੰਜਾਬ ਦਾ ਜਿਹੜਾ ਬਾਸੀ ਨਿਹਾਰ ਦਾ ਸਰੀ ਜਿਹਨਾਂ ਨੇ ਦੂਜੇ ਵੀ ਉਹ ਵੀ ਭਿਆਨਕ ਮੋਰੀ ਲਗਾਉਣੇ ਲਗਾਉਂਦੇ ਸਰਵਾਸੀ ਨੇ ਹੋਰ ਵੀ ਨਾਲ ਚੱਲ ਰਹੇ ਸੀ ਦਿੱਤਰ ਦੇ ਹਾਂ ਜੀ ਇਹ ਜਿਹੜਾ ਜਿੱਥੇ ਦਾ ਮਰਡਰ ਕੀਤਾ ਗਿਆ ਮਰਡਰ ਕਰਨ ਤੋਂ ਬਾਅਦ ਕਸਾਬਾਦ ਕਿਦਾਂ ਲੈ ਕੇ ਗਏ ਹੋੜੀ ਕਿਉਂ ਕੈਸੇ ਆ ਗਏ ਨਿਕਲਦੇ ਹੋ ਕਹਨ ਵਰਤਿਆ ਗਿਆ ਇਸ ਤਰੀਕੇ ਨਾਲ ਤੇ ਬਚਾਇਆ ਗਿਆ ਮੋਟਰਸਾਈਕਲ ਮੋਟਰਸਾਈਕਲ ਤੇ ਰਹਿ ਗਏ ਸੀ ਮੋਟਰਸਾਈਕਲ ਤੇ ਹੀ ਮੋਟਰਸਾਈਕਲ ਦੇ ਪਿੱਛੇ ਤਾਂ ਹੀ ਉਹ ਬਨ ਕੇ ਬਿਲਕੁਲ ਬੋਰੀ ਚ ਬਨ ਕੇ ਲੈ ਕੇ ਉਹਨੂੰ ਕੇਬਲ ਦੀ ਤਾਰ ਨਾਲ ਲਪੇਟ ਕੇ ਉੱਤੇ ਰਹਿ ਗਏ ਸਰ ਸ਼ਰਾਬ ਪਲਾਣੇ ਨੇ ਇਹਨੇ ਬੁਲਾਇਆ ਸੀ ਬੁਲਾਇਆ ਮਾਰਨ ਲਈ ਸੀਗਾ ਕਿ ਖਾਲੀ ਟੈਂਸ਼ਨ ਤਾਂ ਮਾਰਨ ਦੀ ਸੀ ਅਜਾ ਮਤਲਬ ਪਲਾਨ ਪਲਾਨ ਕਰਵਾ ਲਿਆ ਸੀ ਕੋਈ ਸ਼ੱਕ ਦੱਸਿਆ ਕੀ ਉਹਦੀ بیوی ਦੇ ਨਾਲ ਇਹਦਾ ਸੀਗਾ ਫੇਰ ਸੀਗਾ ਇਹ ਬਾਕੀ ਸਹੀ ਗੱਲ ਸੀ ਜਾਂ ਉਹ ਸ਼ੱਕ ਹੀ ਸੀਗਾ ਇਸਦੇ ਧਾਰੀ ਉਹਨੇ ਪੰਜਾਬੀ ਇਹ ਸ਼ੱਕ ਦੇ ਆਧਾਰ ਤੇ ਅਸੀਂ ਇਹ ਤਾਂ ਆਪਾਂ ਹਜੇ ਨਹੀਂ ਕਲੀਅਰ ਕਰ ਸਕਦੇ ਇਸ ਚੀਜ਼ ਕਿਤਨੇ ਦੇ ਹੱਦ ਕਿਤਨੇ ਸਮੇਂ ਸੇ ਚੱਲ ਰਹੀ ਸੀ ਇਹ ਜੋ ਵੀ ਅਫੇਅਰ ਕੀ ਸੀ ਕਿਤਨੇ ਸਮੇਂ ਸੇ ਹੁਣ ਕਰਾਂਗੇ ਪੁੱਛਗਿੱਛ ਦੇ ਵਿੱਚ ਸਾਡੇ ਅਸੀਂ ਡਿਮਾਂਡ ਤੇ ਲੱਗੇ ਇਹ ਸੀਗੇ ਪੁਰਾਣੇ ਜਾਣਕਾਰ ਜੀ ਇੱਕ ਦੂਜੇ ਦੇ ਜਾਣਕਾਰ ਹਾਂ ਇੱਕ ਫੈਕਟਰੀ ਚ ਕੰਮ ਕਰਦੇ ਇੱਕੋ ਫੈਕਟਰੀ ਦੇ ਵਿੱਚ ਹੀ ਕੰਮ ਕਰਦੇ ਸੀ ਸਰ ਜਿਹੜਾ ਮਾਲਿਕ ਨਾਬਾਲਿਕ ਮਿਲਿਆ ਉਹ ਮਾਰਨ ਵਾਲਾ ਦਾ ਕੋਈ ਰਿਸ਼ਤੇਦਾਰ ਸੀ ਕਿ ਉਹ ਵਿੱਚ ਕਿਰਾਏ ਦਾ ਸੀ ਕਿਰਾਏਦਾਰ ਸੀ ਕਿਰਾਏਦਾਰ ਬਾਕੀ ਤੁਹਾਨੂੰ ਦੱਸ ਦਾਂਗੇ ਸਰ ਪਹਿਲਾਂ ਵੀ ਇਹਨਾਂ ਦੇ ਘਰੇ ਆਉਂਦਾ ਜਾਂਦਾ ਜ਼ਿਆਦਾ ਸੀ ਹਾਂ